ਹਾਂਜੀ, ਅੱਜ ਅਸੀਂ ਆਏ ਹਾਂ ਜੀ ਪਿੰਡ ਭਰੋਵਾਲ ਕਲਾਂ, ਨਾਨਕਸਰ ਵਾਲਿਆਂ ਦਾ ਇਹ ਗੁਰਦੁਆਰਾ ਸਾਹਿਬ ਆ ਜੀ। ਇਹਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਇੱਥੇ ਨਾ ਜੀ ਇੱਕ ਡਾਕਟਰ ਸਾਹਿਬ ਇਲਾਜ ਕਰਦੇ ਨੇ, ਰੀੜ੍ਹ ਦੀ ਹੱਡੀ ਦਾ ਪ੍ਰੋਬਲਮ ਹੋਵੇ, ਚਾਹੇ ਆਪਾਂ ਨੂੰ ਕੋਈ ਹੋਰ ਮਤਲਬ ਕੋਈ ਅੰਗ ਪੈਰ ਖੜਿਆ ਵਾ ਹੋਵੇ, ਜ਼ਿਆਦਾਤਰ ਜਾਣੀ ਰੀੜ੍ਹ ਦੀ ਹੱਡੀ ਵਾਲੇ ਕਹਿ ਲਓ ਜਾਂ ਨਸਾਂ ਵਗੈਰਾ ਦੀ ਕਮਜ਼ੋਰੀ ਜਾਂ ਸਰਵਾਈਕਲ ਕਹਿ ਲਓ। ਹੁਣ ਅੱਜ ਕੱਲ੍ਹ ਸਰਵਾਈਕਲ ਦੀ ਬਿਮਾਰੀ ਜਿਹੜੀ ਆ ਬਹੁਤ ਚੱਲ ਰਹੀ ਹੈ ਜੀ। ਆਹ ਗੁਰਦੁਆਰਾ ਸਾਹਿਬ ਦੇਖੋ ਜੀ ਪਹਿਲਾਂ, ਫਿਰ ਤੁਹਾਨੂੰ ਦੱਸਦੇ ਹਾਂ ਵੀ ਇਲਾਜ ਕਿਵੇਂ ਹੁੰਦਾ ਜੀ। ਗੁਰਦੁਆਰਾ ਸਾਹਿਬ ਆ ਜੀ ਇਹ, ਇਹਦੇ ਘਰ ਕਰੋ ਦਰਸ਼ਨ, ਫਿਰ ਤੁਹਾਨੂੰ ਸਾਰੀ ਡਿਟੇਲ ਦਿੰਦੇ ਜੀ ਆਪਾਂ। ਨਾਨਕਸਰ ਵਾਲਿਆਂ ਦਾ ਗੁਰਦੁਆਰਾ ਸਾਹਿਬ ਆ ਜੀ ਇਹ, ਦੇਖੋ ਜੀ, ਨਾਨਕਸਰ ਠਾਠ ਭਰੋਵਾਲ ਕਲਾਂ, ਇਹ ਗੁਰਦੁਆਰਾ ਸਾਹਿਬ ਆ ਜੀ। ਠੀਕ ਹੈ ਜੀ, ਇਹ ਗੁਰਦੁਆਰਾ ਸਾਹਿਬ ਆ ਜੀ। ਤੇ ਆ ਲੰਗਰ ਹਾਲ ਆ ਜੀ, ਲੰਗਰ ਚੱਲਦਾ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਬਣਿਆ ਹੋਇਆ ਲੰਗਰ ਆਉਂਦਾ ਜੀ, ਤਿਆਰ ਹੋਇਆ ਹੋਇਆ। ਜਿਹੜੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ ਮਤਲਬ ਇਲਾਜ ਕਰਾਉਣ ਵਾਸਤੇ, ਉਹਨਾਂ ਦੇ ਨਾਲ ਪਰਿਵਾਰਕ ਮੈਂਬਰ ਹੁੰਦੇ ਨੇ, ਉਹ ਪ੍ਰਸ਼ਾਦਾ ਪਾਣੀ ਛਕਦੇ ਨੇ, ਚਾਹ ਪਾਣੀ ਦੇ। ਇਸ ਤੋਂ ਬਾਅਦ ਆਹ ਦਿਖਾਉਂਦੇ ਜੀ ਤੁਹਾਨੂੰ। ਆਹ ਦੇਖੋ ਜੀ, ਜਿਹੜੇ ਨੇੜੇ ਤੋਂ ਆਉਂਦੇ ਨੇ ਉਹ ਆਪਣਾ ਜਿਵੇਂ ਪੰਜਾਹ ਸੱਠ ਕਿਲੋਮੀਟਰ ਤੋਂ ਆਉਂਦੇ ਨੇ, ਟੂ ਵੀਲਰ 'ਤੇ ਆਉਂਦੇ ਨੇ ਜੀ। ਆਹ ਨੇ ਜੀ ਜਿਹੜੇ ਦੂਰ ਤੋਂ ਆਉਂਦੇ ਨੇ। ਹੁਣ ਅਸੀਂ ਸਾ- ਸਾਨੂੰ ਪੈ ਜਾਂਦਾ ਜੀ ਭਰੋਵਾਲ ਕਲਾਂ ਤਕਰੀਬਨ ਇੱਕ ਸੌ ਪੱਚੀ ਤੋਂ ਇੱਕ ਸੌ ਤੀਹ ਕਿਲੋਮੀਟਰ ਪੈ ਜਾਂਦਾ ਜੀ। ਸਾਡਾ ਜ਼ਿਲ੍ਹਾ ਇਹ ਫਤਿਹਗੜ੍ਹ ਸਾਹਿਬ। ਸਾਡੇ ਕਾਫੀ ਪੇਸ਼ੈਂਟ ਆਏ ਨੇ ਜੀ ਇੱਥੇ ਅਤੇ ਉਹ ਸਾਰੇ ਦੇ ਸਾਰੇ ਜਿਹੜੇ ਨੇ ਉਹ ਠੀਕ ਹੋ ਕੇ ਗਏ ਨੇ। ਕਾਫੀ ਪਹਿਲਾਂ ਤੋਂ ਆ ਰਹੇ ਹਾਂ ਜੀ ਅਸੀਂ। ਸਾਡੇ ਰਿਸ਼ਤੇਦਾਰ ਹੋ ਗਏ, ਆਪਣੇ ਪਰਿਵਾਰਕ ਮੈਂਬਰ ਜਿਨ੍ਹਾਂ ਨੂੰ ਵੀ ਸਰਵਾਈਕਲ ਦੀ ਪ੍ਰੋਬਲਮ ਸੀ ਜਾਂ ਕੋਈ ਹੋਰ ਪ੍ਰੋਬਲਮ ਸੀ, ਸੀਰੀਅਸ ਕੇਸ ਸੀਗੇ, ਉਹ ਸਾਰਿਆਂ ਦਾ ਇਲਾਜ ਇੱਥੇ ਹੁੰਦਾ। ਕੋਈ ਪੈਸਾ ਨਹੀਂ ਲੱਗਦਾ। ਮੇਨ ਗੱਲ ਇਹ ਹੈ ਜੀ, ਪੈਸਾ ਕੋਈ ਨਹੀਂ ਲੱਗਦਾ। ਸਿਰਫ ਤੁਹਾਡਾ ਜਿਹੜਾ ਇਹ ਤੁਹਾਨੂੰ ਖੇਚਲ ਕੱਟਣੀ ਪਊਗੀ ਘਰ ਤੋਂ ਚੱਲ ਕੇ ਪੇਸ਼ੈਂਟ ਨੂੰ ਇੱਥੇ ਤੱਕ ਲੈ ਕੇ ਆਉਣਾ। ਠੀਕ ਹੈ ਜੀ। ਇਹ ਗੱਡੀ ਆਈ ਹੈ ਜੀ ਹੁਣ, ਆਹ ਤੁਸੀਂ ਨੰਬਰ ਨੋਟ ਕਰੋ ਜੀ ਇਹਨਾਂ ਦਾ। ਇਹਨਾਂ ਦਾ ਬੱਚਾ ਜਿਹੜਾ ਇਹ ਪੱਚੀ ਕੁ ਸਾਲ ਦੀ ਉਮਰ ਆ ਜੀ, ਉਹਨਾਂ ਦਾ ਸੀਰੀਅਸ ਐਕਸੀਡੈਂਟ ਹੋ ਗਿਆ ਅਤੇ ਉਹ ਵੀਲ ਚੇਅਰ 'ਤੇ ਨੇ ਅਤੇ ਉਹ ਹੁਣ ਅੰਦਰ ਜਿਹੜੇ ਡਾਕਟਰ ਸਾਹਿਬ ਕੋਲ ਇਲਾਜ ਕਰਾਉਣ ਵਾਸਤੇ ਗਏ ਨੇ। ਆਹ ਦੇਖੋ ਕਿੰਨੀਆਂ ਗੱਡੀਆਂ ਖੜ੍ਹੀਆਂ ਨੇ, ਬਾਹਰ ਪਾਰਕਿੰਗ ਵੀ ਭਰੀ ਪਈ ਹੈ ਜੀ। ਆਹ ਦੇਖੋ, ਇਹ ਸਾਰੇ ਇਲਾਜ ਕਰਾਉਣ ਵਾਲੇ ਨੇ। ਠੀਕ ਹੈ ਜੀ।
ਐਡਰੈਸ ਤੁਹਾਨੂੰ ਦੱਸਤਾ, ਪਿੰਡ ਭਰੋਵਾਲ ਕਲਾਂ, ਸਿੱਧਵਾਂ ਬੇਟ ਦਾ ਇਲਾਕਾ ਲੱਗਦਾ ਜੀ ਇਹ, ਸਿੱਧਵਾਂ ਬੇਟ ਦਾ ਇਲਾਕਾ, ਪਿੰਡ ਭਰੋਵਾਲ ਕਲਾਂ ਨਾਨਕਸਰ ਵਾਲਿਆਂ ਦਾ। ਠੀਕ ਹੈ ਜੀ। ਆਹ ਸਾਰੇ ਪੇਸ਼ੈਂਟ ਦੇਖੋ ਜੀ ਬੈਠੇ ਨੇ। ਟੋਕਨ ਜਿਹੜੇ ਨੇ ਤਕਰੀਬਨ ਦੋ ਢਾਈ ਸੌ ਪੇਸ਼ੈਂਟ ਹੋ ਜਾਂਦਾ ਜੀ ਇੱਥੇ, ਦੋ ਢਾਈ ਸੌ ਪੇਸ਼ੈਂਟ ਹੋ ਜਾਂਦੇ ਨੇ। ਠੀਕ ਹੈ ਜੀ। ਇੱਥੇ ਟੋਕਨ ਮਿਲਦੇ ਨੇ, ਆਹ ਦੇਖ ਲਓ, ਅਤੇ ਇੱਥੇ ਇਲਾਜ ਹੁੰਦਾ ਜੀ, ਤੁਸੀਂ ਆ ਸਕਦੇ ਹੋ। ਠੀਕ ਹੈ ਜੀ। ਆਹ ਦੇਖੋ ਬਾਪੂ ਜੀ ਨੂੰ ਕਿੰਨੀ ਪ੍ਰੋਬਲਮ ਆਈ। ਇਹ ਵੀ ਸਾਰੇ ਜਿਹੜੇ ਨੇ ਪੇਸ਼ੈਂਟ ਨੇ ਜੀ, ਅਤੇ ਕੋਈ ਇੱਦਾਂ ਦਾ ਪੇਸ਼ੈਂਟ ਨਹੀਂ ਅੱਜ ਤੱਕ ਇੱਥੋਂ ਗਿਆ ਜਿਹਨੂੰ ਕੋਈ ਆਰਾਮ ਨਾ ਮਿਲਿਆ ਹੋਵੇ। ਠੀਕ ਹੈ ਜੀ। ਆਹ ਦੇਖੋ, ਅਤੇ ਜਿਹੜਾ ਇਹਦਾ ਐਡਰੈਸ ਆ ਉਹ ਤੁਹਾਨੂੰ ਦੱਸ ਰਹੇ ਹਾਂ ਜੀ ਆਪਾਂ। ਪਿੰਡ ਦਾ ਨਾਂ ਹੈ ਜੀ ਭਰੋਵਾਲ ਕਲਾਂ, ਅਤੇ ਜਿਹੜੇ ਪਿੰਡਾਂ ਆਉਂਦੇ ਨੇ ਇੱਧਰੋਂ ਤਲਵੰਡੀ ਹੋ ਗਿਆ, ਸਵੱਦੀ ਕਲਾਂ ਹੋ ਗਿਆ ਜੀ, ਆਪਣਾ ਭੂੰਦੜੀ ਵਗੈਰਾ ਦਾ, ਸਿੱਧਵਾਂ ਬੇਟ ਦਾ ਇਲਾਕਾ ਲੱਗਦਾ ਜੀ। ਪਿੰਡ ਦਾ ਨਾਂ ਭਰੋਵਾਲ ਕਲਾਂ ਹੈ। ਪਿੰਡ ਇੱਥੋਂ ਤਕਰੀਬਨ ਹੋਏਗਾ ਸਵਾ ਤੋਂ ਡੇਢ ਕਿਲੋਮੀਟਰ ਹੈ ਜੀ ਪਿੰਡ ਭਰੋਵਾਲ ਕਲਾਂ। ਉਸ ਤੋਂ ਬਾਅਦ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਆਉਂਦਾ ਜੀ। ਠੀਕ ਹੈ ਜੀ। ਤੁਸੀਂ ਆਪਣੀਆਂ ਰਿਪੋਰਟਾਂ ਵਗੈਰਾ ਨਾਲ ਲੈ ਕੇ ਆਇਓ ਜੀ। ਆਹ ਦੇਖ ਲਓ, ਆਹ ਬੋਰਡ ਦੇਖ ਲਓ ਜੀ। ਠੀਕ ਹੈ ਜੀ। ਸਾਰੀ ਡਿਟੇਲ ਨੋਟ ਕਰ ਲਓ ਜੀ, ਤੁਸੀਂ ਆ ਸਕਦੇ ਹੋ। ਪਿੰਡ ਦਾ ਨਾਂ ਤੁਹਾਨੂੰ ਯਾਦ ਹੋਣਾ ਚਾਹੀਦਾ। ਤੁਸੀਂ ਗੂਗਲ ਮੈਪ 'ਤੇ ਭਰੋਵਾਲ ਕਲਾਂ ਦੀ ਲੋਕੇਸ਼ਨ ਭਰ ਕੇ ਤੁਸੀਂ ਆਰਾਮ ਨਾਲ ਆ ਸਕਦੇ ਹੋ। ਦਿਨ ਜਿਹੜਾ ਇਹ ਦੇਖਦੇ ਨੇ ਸਿਰਫ ਐਤਵਾਰ ਦੇ ਦਿਨ ਦੇਖਦੇ ਨੇ, ਹੋਰ ਕਿਸੇ ਦਿਨ ਨਹੀਂ ਦੇਖਦੇ ਹੈਗੇ। ਸਿਰਫ ਤੁਸੀਂ ਜੇ ਆਉਣਾ, ਆਉਣ ਦੇ ਚਾਹਵਾਨ ਹੋ, ਤੁਹਾਨੂੰ ਕੋਈ ਪ੍ਰੋਬਲਮ ਆ, ਸਿਰਫ ਤੁਸੀਂ ਨੇ ਐਤਵਾਰ ਵਾਲੇ ਦਿਨ ਆਉਣਾ। ਕੋਸ਼ਿਸ਼ ਕਰਿਓ ਵੀ ਸਵੇਰੇ ਸਾਝਰੇ ਆਓ। ਜੇ ਤੁਸੀਂ ਸਾਝਰੇ ਨਹੀਂ ਆ ਸਕਦੇ, ਜਲਦੀ ਨਹੀਂ ਆ ਸਕਦੇ, ਕਿਉਂਕਿ ਟੋਕਨ ਕਾਫੀ ਦੇਰ ਤੁਹਾਨੂੰ ਫਿਰ ਵੇਟ ਕਰਨਾ ਪੈਣਾ, ਨੀਚੇ ਰੱਖਣੀ ਪੈਣੀ ਹੈ ਜੀ, ਕਿਉਂਕਿ ਨੰਬਰ ਜਿਹੜਾ ਏ ਉਹ ਦੋ ਸੌ ਹੋਊਗਾ ਜਾਂ ਡੇਢ ਸੌ ਟੋਕਨ ਹੋਊਗਾ ਜਾਂ ਸੌਵਾਂ ਨੰਬਰ ਹੋਊਗਾ, ਫਿਰ ਤੁਹਾਨੂੰ ਪੂਰਾ ਦਿਨ ਬੈਠਣਾ ਪੈਣਾ ਜੀ। ਇੰਨੀ ਕੁ ਖੇਚਲ ਤੁਹਾਨੂੰ ਕਰਨੀ ਪੈਣੀ। ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਮਤਲਬ ਜਲਦੀ ਘਰ ਜਾਣਾ ਚਾਹੁੰਦੇ ਹੋ, ਤਾਂ ਸ਼ਨੀਵਾਰ ਸ਼ਾਮ ਨੂੰ ਤੁਸੀਂ ਉਰੇ ਆ ਜਾਓ ਜੀ। ਠੀਕ ਹੈ ਜੀ। ਸ਼ਨੀਵਾਰ ਸ਼ਾਮ ਨੂੰ ਤੁਸੀਂ ਆ ਕੇ ਇੱਥੇ ਕਮਰੇ ਵਗੈਰਾ ਮਿਲਦੇ ਨੇ, ਕਮਰੇ ਲੈ ਕੇ ਇੱਥੇ ਰਹੋ। ਨਹਾਉਣ ਦਾ, ਲੰਗਰ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਆ ਜੀ। ਠੀਕ ਹੈ ਜੀ। ਜਿਵੇਂ ਹੁਣ ਠੰਡ ਆਊਗੀ ਅੱਗੇ, ਹੁਣ ਧੁੰਦਾਂ ਪੈਣਗੀਆਂ, ਉਹਦੇ ਵਿੱਚ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਜੀ। ਇਹ ਬੰਦਾ ਘਰ ਤੋਂ ਆਪਣੀ ਮਸ਼ੀਨਰੀ ਲੈ ਕੇ ਤੁਰਤਾ ਪੈਂਦਾ। ਜਿਵੇਂ ਹੁਣ ਅਸੀਂ ਤੜਕੇ ਸਵੇਰੇ ਦੋ ਵਜੇ ਦੇ ਤੁਰੇ ਹੋਏ ਹਾਂ ਜੀ, ਦੋ ਵਜੇ ਨਿਕਲੇ ਸੀਗੇ, ਚਾਰ ਵਜੇ ਇੱਥੇ ਆ ਕੇ ਪਹੁੰਚੇ ਹਾਂ ਜੀ। ਠੀਕ ਹੈ ਜੀ। ਦੋ ਘੰਟੇ ਦੇ ਤਕਰੀਬਨ ਸਾਨੂੰ ਸਮਾਂ ਲੱਗ ਗਿਆ, ਸਵਾ ਸੌ ਕਿਲੋਮੀਟਰ ਲੰਮ ਸਮਾਂ ਜੀ ਸਾਨੂੰ ਪੈਂਦਾ।
ਅਸੀਂ ਜਲਦੀ ਆ ਗਏ। ਜਿਹੜਾ ਚਲੋ ਜਲਦੀ ਨਹੀਂ ਆ ਸਕਦਾ, ਕਿਸੇ ਕੋਲ ਦੇਖੋ ਸਭ ਕੋਲ ਆਪਣੇ ਆਪਣੇ ਸਾਧਨ ਨਹੀਂ ਹੈਗੇ, ਮਜਬੂਰੀਆਂ ਹੁੰਦੀਆਂ ਨੇ, ਕੋਈ ਬੱਸ ਨੂੰ ਵੀ ਆਇਆ ਹੋਏਗਾ। ਤੁਸੀਂ ਆ ਕੇ ਇੱਥੇ ਮਤਲਬ ਆਪਣਾ ਰਾਤ ਨੂੰ ਰਹਿ ਸਕਦੇ ਹੋ, ਕਮਰੇ ਲਓ ਜੀ। ਸ਼ਨੀਵਾਰ ਨੂੰ ਤੁਸੀਂ ਆ ਜਾਓ, ਦੁਪਹਿਰ ਬਾਰਾਂ ਵਜੇ ਤੋਂ ਬਾਅਦ ਆ ਜਾਓ, ਸ਼ਾਮ ਨੂੰ ਆ ਜਾਓ, ਇੱਥੇ ਆ ਕੇ ਤੁਸੀਂ ਰਹੋ ਆਪਣਾ ਅਤੇ ਸਵੇਰੇ ਉੱਠੋ, ਸਵੇਰੇ ਉੱਠ ਕੋ ਉੱਠ ਕੇ ਨਹਾਓ ਧੋਓ, ਆਪਣਾ ਮੂਹਰੇ ਟੋਕਨ ਵਾਲੀ ਲਾਈਨ ਦੇ ਵਿੱਚ ਆਪਣਾ ਮੂਹਰਲਾ ਨੰਬਰ ਲਗਾਓ ਅਤੇ ਤੁਹਾਡਾ ਜਲਦੀ ਵਾਰੀ ਆ ਜੂਗੀ। ਤੁਸੀਂ ਗਿਆਰਾਂ ਬਾਰਾਂ ਵਜੇ ਨੂੰ ਵਿਹਲੇ ਹੋ ਕੇ ਇੱਥੋਂ ਨਿਕਲ ਜਾਓ। ਠੀਕ ਆ ਜੀ। ਉਮੀਦ ਹੈ ਜੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਤੋਂ ਤੁਹਾਨੂੰ ਜਿਹੜੀ ਅਸੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਅਸੀਂ ਚੰਗੀ ਤਰ੍ਹਾਂ ਦੇ ਪਾਏ ਹੋਵਾਂਗਾ ਹੋਵਾਂਗੇ। ਤੁਸੀਂ ਪਿੰਡ ਦਾ ਨਾਂ ਤੁਸੀਂ ਸਰਚ ਕਰਨਾ ਹੈ ਭਰੋਵਾਲ ਕਲਾਂ। ਇੱਥੇ ਸਾਰੇ ਮਰੀਜ਼ਾਂ ਦਾ ਇਲਾਜ ਹੁੰਦਾ, ਜਿਵੇਂ ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਨੁਕਸ ਹੋਵੇ, ਸੱਟ ਵੱਜੀ ਵੀ ਹੋਵੇ, ਐਕਸੀਡੈਂਟ ਵਾਲੇ ਕੇਸ ਹੋ ਗਏ ਜਾਂ ਸਰਵਾਈਕਲ ਹੋ ਗਿਆ ਜਾਂ ਹੋਰ ਵੀ ਇੱਦਾਂ ਦੀਆਂ ਸਾਰੀਆਂ ਬਿਮਾਰੀਆਂ। ਤੁਸੀਂ ਰਿਪੋਰਟਾਂ ਨਾਲ ਲੈ ਕੇ ਆਉਣੀਆਂ ਨੇ ਜਦੋਂ ਵੀ ਆਉਣਾ ਪਹਿਲੀ ਵਾਰ, ਰਿਪੋਰਟਾਂ ਸਾਰੀਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ ਪ੍ਰੋਪਰ। ਤੁਸੀਂ ਆਪਣੇ ਪੇਸ਼ੈਂਟ ਤੋਂ ਜਦੋਂ ਲੈ ਕੇ ਆਉਣਾ, ਸਾਰੀ ਗੱਲਬਾਤ ਕਰਨੀ ਆ, ਸਾਰੀ ਦੱਸਣੀ ਆ ਵੀ ਕਿੱਦਾਂ ਇਹ ਬਿਮਾਰੀ ਸ਼ੁਰੂ ਹੋਈ, ਕਿੱਦਾਂ ਐਕਸੀਡੈਂਟ ਹੋਇਆ, ਸਾਰੀ ਤੁਸੀਂ ਨੌਲੇਜ ਉਹਨਾਂ ਨੂੰ ਦੇਣੀ ਆ ਅਤੇ ਫਿਰ ਉਹ ਇਲਾਜ ਕਰਨਗੇ। ਇਲਾਜ ਜਿਹੜਾ ਇਹ ਉਹ ਸੌ ਪਰਸੈਂਟ ਤੁਹਾਡਾ ਹੋਏਗਾ ਹੀ ਹੋਏਗਾ। ਕੋਈ ਇੱਦਾਂ ਦਾ ਪੇਸ਼ੈਂਟ ਇੱਥੋਂ ਮੈਂ ਮੁੜਦਾ ਨਹੀਂ ਦੇਖਿਆ ਜਿਹਦਾ ਨਾ ਇਲਾਜ ਹੋਇਆ ਹੋਵੇ। ਠੀਕ ਹੈ ਜੀ। ਉਮੀਦ ਹੈ ਜੀ ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਕੁ ਜਾਣਕਾਰੀ ਸੀਗੀ। ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਹੋਰ ਭਰਾਵਾਂ ਤੱਕ। ਸ਼ੇਅਰ ਕਰਨੀ ਬਣਦੀ ਹੈ ਜੀ ਇਹ ਵੀਡੀਓ, ਕਿਉਂਕਿ ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗਾ ਕੋਈ। ਇੱਥੇ ਮੈਂ ਤੁਹਾਨੂੰ ਦੁਬਾਰਾ ਦੱਸਦਾ, ਕੋਈ ਪੈਸਾ ਤੁਹਾਡਾ ਖਰਚਾ ਨਹੀਂ ਆਉਣਾ। ਜਿਹੜਾ ਤੁਹਾਡਾ ਘਰ ਤੋਂ ਨਿਕਲਣ ਲੱਗੇ ਤੇਲ ਪਾਣੀ ਦਾ ਖਰਚਾ, ਉਹ ਜ਼ਰੂਰ ਆਏਗਾ, ਤੁਹਾਨੂੰ ਖੇਚਲ ਕੱਟਣੀ ਪਊਗੀ। ਲਗਾਤਾਰ ਆਉਣਾ ਵੀ ਪੈ ਸਕਦਾ ਜਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਤਿੰਨ ਚਾਰ ਗੇੜੇ ਲਗਾਤਾਰ ਲਾਉਣੇ ਪੈਣ। ਫਿਰ ਉਸ ਤੋਂ ਬਾਅਦ ਕਹਿ ਦਿੰਦੇ ਨੇ ਜਿਵੇਂ ਹੁਣ ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ ਜਾਂ ਮਹੀਨੇ ਬਾਅਦ, ਜਿੱਦਾਂ ਜਿੱਦਾਂ ਬਿਮਾਰੀ ਤੁਹਾਡੀ ਠੀਕ ਹੁੰਦੀ ਜਾਏਗੀ, ਉੱਦਾਂ ਉੱਦਾਂ ਜਿਹੜਾ ਇਹ ਤੁਹਾਨੂੰ ਜਿਹੜਾ ਇਹ ਫਿਰ ਮਹੀਨੇ ਬਾਅਦ ਬੁਲਾਉਣਾ ਸ਼ੁਰੂ ਕਰ ਦਿੰਦੇ ਡਾਕਟਰ ਸਾਹਿਬ। ਉਹ ਜਿੱਦਾਂ ਦੀ ਮਤਲਬ ਕੰਡੀਸ਼ਨ ਹੋਏਗੀ, ਉਸ ਹਿਸਾਬ ਦੇ ਨਾਲ ਤੁਹਾਨੂੰ ਜਿਹੜਾ ਇਹ ਇਹਨਾਂ ਨੇ ਬੁਲਾਉਣਾ ਜੀ। ਐਂ ਨਹੀਂ ਹੈਗਾ ਵੀ ਮਤਲਬ ਤੁਹਾਨੂੰ ਹਰ ਐਤਵਾਰ ਇਹ ਕਹਿਣਗੇ ਵੀ ਤੁਸੀਂ ਲਗਾਤਾਰ ਹੀ ਆਉਂਦੇ ਰਹੋ, ਇੱਦਾਂ ਨਹੀਂ ਹੈਗਾ। ਜਿੱਦਾਂ ਜਿੱਦਾਂ ਤੁਹਾਡੀ ਕੰਡੀਸ਼ਨ ਜਿਹੜੀ ਹੈ ਪੇਸ਼ੈਂਟ ਦੀ ਤੁਹਾਡੇ ਦੀ ਠੀਕ ਹੁੰਦੀ ਜਾਏਗੀ, ਉਸ ਤਰ੍ਹਾਂ ਫਿਰ ਇਹ ਤੁਹਾਨੂੰ ਜਿਹੜੇ ਨੇ ਮਤਲਬ ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ, ਇੱਦਾਂ ਮਹੀਨੇ 'ਚ ਨੂੰ ਇੱਕ ਵਾਰ ਗੇੜਾ। ਜਾਣੀ ਜੇ ਤੁਸੀਂ ਆਏਂਗੇ ਲਗਾਤਾਰ, ਪਾਠ ਕਰਨ ਨੂੰ ਇਹ ਕਹਿੰਦੇ ਨੇ ਸਿਰਫ ਜਦੋਂ ਟੋਕਨ ਦਿੰਦੇ ਨੇ, ਤੁਸੀਂ ਵੱਧ ਤੋਂ ਵੱਧ ਮਤਲਬ ਆਪਣੇ ਈਸ਼ਟ ਨੂੰ ਧਿਆਓ, ਪਾਠ ਕਰੋ, ਚਾਹੇ ਹਿੰਦੂ ਬਰਾਦਰੀ ਤੋਂ ਤੁਸੀਂ, ਚਾਹੇ ਸਿੱਖ ਹੋ, ਚਾਹੇ ਮੁਸਲਮ ਮੁਸਲਮਾਨ ਬਰਾਦਰੀ 'ਚੋਂ, ਆਪਣੇ ਈਸ਼ਟ ਦਾ ਨਾਂ ਲੈਣ ਨੂੰ ਕਹਿੰਦੇ ਨੇ ਜੀ। ਸਿਰਫ ਇੱਥੇ ਆ ਕੇ ਨਾਮ ਸਿਮਰਨ ਕਰੋ ਆਪਣੇ ਈਸ਼ਟ ਦਾ ਅਤੇ ਡਾਕਟਰ ਸਾਹਿਬ ਫਿਰ ਜਿਹੜਾ ਇਹ ਇਲਾਜ ਪੱਕਾ ਕਰਦੇ ਨੇ। ਉਮੀਦ ਹੈ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ। ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ, ਕਿਸੇ ਦਾ ਭਲਾ ਹੋ ਜਾਵੇ। ਗਰੁੱਪਾਂ ਦੇ ਵਿੱਚ ਪਾ ਦਿਓ, WhatsApp 'ਤੇ ਪਾ ਦਿਓ ਜੀ, ਆਪਣਾ Facebook 'ਤੇ ਸ਼ੇਅਰ ਕਰ ਦਿਓ ਜੀ, ਕਿਸੇ ਦਾ ਭਲਾ ਹੋ ਜਾਵੇ ਜੀ। ਆਪਾਂ ਵੀ ਇਹ ਵੀਡੀਓ ਤਾਂ ਹੀ ਬਣਾਈ ਹੈ ਜੀ। ਅਤੇ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ ਵੀ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਵੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।